ਖੰਨਾ 'ਚ ਪੈਂਦੇ ਪਿੰਡ ਬੀਜਾ ਨਜ਼ਦੀਕ ਲੁਧਿਆਣਾ ਦਿੱਲੀ ਨੈਸ਼ਨਲ ਹਾਈਵੇ ਤੇ ਇੱਕ ਪੈਟਰੋਲ ਪੰਪ ਤੇ ਖੜੇ ਹਿਮਾਚਲ ਨੰਬਰ ਟਰੱਕ ਨੂੰ ਤੜਕੇ ਸਾਢੇ ਤਿੰਨ ਵਜੇ ਦੇ ਕਰੀਬ ਭਿਆਨਕ ਅੱਗ ਲੱਗ ਗਈ, ਜਿਸ ਵਿੱਚ ਸੁੱਤਾ ਡਰਾਈਵਰ ਵਿੱਚ ਹੀ ਜਲ ਕੇ ਰਾਖ ਹੋ ਗਿਆ। ਗਨੀਮਤ ਇਹ ਰਹੀ ਕਿ ਪੈਟਰੋਲ ਪੰਪ ਨੂੰ ਅੱਗ ਨਹੀਂ ਲੱਗੀ। ਪੰਪ ਤੇ ਕੰਮ ਕਰ ਰਹੇ ਇੱਕ ਕਰਮਚਾਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਪ ਤੇ ਰਾਤ ਦੀ ਹੀ ਇੱਕ ਗੱਡੀ ਖੜੀ ਹੋਈ ਸੀ ਤੇ ਡਰਾਈਵਰ ਵਿੱਚ ਹੀ ਸੁੱਤਾ ਪਿਆ ਸੀ ਤੇ ਅਚਾਨਕ ਸਵੇਰੇ ਤੜਕਸਾਰ ਸਾਢੇ ਤਿੰਨ ਵਜੇ ਟਰੱਕ ਨੂੰ ਭਿਆਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਡਰਾਈਵਰ ਵਿੱਚ ਹੀ ਜਲ ਗਿਆ। ਉਹਨਾਂ ਨੇ ਇਹ ਵੀ ਦੱਸਿਆ ਕਿ ਅੱਗ ਨੂੰ ਬੁਝਾਉਣ ਲਈ ਬਹੁਤ ਹੀ ਕੋਸ਼ਿਸ਼ ਕੀਤੀ ਗਈ, ਪਰ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ।
ਅੰਕਲ ਜੀ ਤੁਹਾਡਾ?
ਮੇਰਾ ਨਾਂ ਕੁਲਦੀਪ ਸਿੰਘ ਆ ਜੀ।
ਕੁਲਦੀਪ ਸਿੰਘ ਜੀ, ਇਹ ਕੀ ਹੋਇਆ ਜੀ ਹਾਦਸਾ?
ਇਹ ਰਾਤ ਸਾਢੇ ਕੁ ਤਿੰਨ ਵਜੇ ਦਾ ਵਾਕਾ ਜੀ, ਸਵੇਰ ਟਾਈਮ ਦਾ।
ਅੱਛਾ ਜੀ।
ਇਹ ਗੱਡੀ ਰਾਤ ਦੀ ਉਹ ਖੜੀ ਸੀ ਇੱਥੇ, ਖੜਨ ਕਰਕੇ ਡਰਾਈਵਰ ਵਿੱਚੇ ਵਿਚਾਰਾ ਸੁੱਤਾ ਪਿਆ ਸੀਗਾ। ਸੌਣ ਨਾਲ ਪਤਾ ਨਹੀਂ ਕੀ ਸਰ ਆਪਣੇ ਸਰਕਟ ਹੋਇਆ ਇਹਦਾ, ਅੱਗ ਲੱਗੀ। ਅਸੀਂ ਮੁੰਡੇ ਜਾਂ ਤੇਲ ਪਾਉਣ ਲੱਗੇ ਨੇ ਸਾਢੇ ਕੁ ਤਿੰਨ ਵਜੇ, ਇਹਨਾਂ ਨੇ ਦੇਖਿਆ ਵੀ ਲੱਟ ਲਪਟਾਂ ਨਿਕਲਦੇ ਤੇ ਆ ਕੇ ਅਸੀਂ ਕੋਸ਼ਿਸ਼ ਕਰੀ, ਸ਼ੀਸ਼ੇ ਭੰਨੇ, ਸ਼ੀਸ਼ੇ ਭੰਨਣਾ ਉੱਠਿਆ ਵੀ ਆ। ਉੱਠਣ ਤੋਂ ਬਾਅਦ ਜਦੇ ਅੱਗ ਨੇ ਕਾਬੂ ਨੂੰ ਕਾਬੂ ਕਰ ਲਿਆ ਤੇ ਕਾਬੂ ਹੋਣ ਤੋਂ ਬਾਅਦ ਉਹ ਵਿਚਾਰੇ ਤੋਂ ਨਿਕਲ ਨਹੀਂ ਹੋਇਆ, ਵਿੱਚੇ ਵਿਚਾਰਾ ਮੱਚ ਗਿਆ। ਉਹ ਮੌਤ ਉਹਦੀ ਮੌਕੇ ਤੇ ਹੀ ਹੋ ਗਈ। ਚਲੋ ਅਸੀਂ ਵੀ ਬਹੁਤ ਪਾਣੀ ਪੂਣੀ ਲਾ ਕੇ ਜਿਵੇਂ ਜਿੰਨੀ ਕਿ ਸਾਡੇ ਕੋਲ ਸੀਗੀ ਗੁੰਜਾਇਸ਼, ਸਿਲੰਡਰ ਵੀ ਲਾਏ, ਪਰ ਅੱਗ ਬੁਝੀ ਨਹੀਂ। ਬਾਅਦ ਚ ਫਾਇਰ ਬ੍ਰਿਗੇਡ ਨੇ ਆ ਕੇ ਅੱਗ ਤੇ ਕਾਬੂ ਪਾਇਆ। ਉਹਦੀ ਡੈੱਡ ਬੋਡੀ ਸਿਵਲ ਹਸਪਤਾਲ ਖੰਨੇ।
ਪਤਾ ਲੱਗਿਆ ਜੀ ਕਿੱਥੋਂ ਦੇ ਬੰਦਾ ਆ ਰਿਹਾ ਸੀ?
ਬੰਦਾ ਹਿਮਾਚਲ ਦਾ ਰਹਿਣ ਵਾਲਾ ਵੈਸੇ, ਉਹਨਾਂ ਨਾਲ ਹੋਇਆ ਕੰਟੈਕਟ ਤਾਂ ਹੋਇਆ, ਉਹ ਕ- ਪਿੰਡ ਦਾ ਵੈਸੇ ਕਲੀਅਰ ਨਹੀਂ ਹੋਇਆ ਵੀ ਹਲੇ ਕਿੱਥੇ ਦਾ ਸੀਗਾ। ਗੱਡੀ ਦਾ ਮਾਲਕਾਂ ਨਾਲ ਗੱਲ ਹੋਈ ਹੈ ਉਹਨਾਂ ਦੇ ਨਾਲ।
ਇਹ ਕਿੱਥੇ ਨੂੰ ਕਿੱਧਰ ਨੂੰ ਚੱਲਿਆ ਸੀਗਾ ਜੀ ਗੱਡੀ ਲੈ ਕੇ?
ਖਾਲੀ ਖੜਾ ਸੀਗਾ ਜੀ, ਆ ਕੇ ਗਿਆਰਾਂ ਕੁ ਸਾਢੇ ਗਿਆਰਾਂ ਵਜੇ ਆ ਕੇ ਖੜਿਆ।
ਇਹ ਪੈਟ- ਪੈਟਰੋਲ ਪੰਪ ਤੇ ਗੱਡੀ ਖੜੀ?
ਤੇ ਗੱਡੀ ਹਾਂ ਇਧਰੋਂ ਆਇਆ ਰੋਂਗ ਸਾਈਡ ਆ, ਪਤਾ ਖਾ ਕੇ ਖੜ ਗਿਆ, ਕੁਛ ਨਹੀਂ ਉਤਰਿਆ ਨਹੀਂ, ਵਿੱਚੇ ਪੈ ਗਿਆ ਆ ਕੇ, ਜਿਆਦਾ ਨੀਂਦਰਾ ਸੀਗਾ ਜਾਂ ਕਿੱਦਾਂ ਵੀ ਸੀਗਾ।
ਕੀ ਲੱਗਦਾ ਜੇ ਅੱਗ ਲੱਗੀ ਸੀ ਇੱਥੇ ਪੈਟਰੋਲ ਪੰਪ ਵੀ ਨਜ਼ਦੀਕ ਸੀ ਤਾਂ ਹੋਰ ਵੀ ਕੋਈ ਨੁਕਸਾਨ ਹੋ ਸਕਦਾ?
ਨੁਕਸਾਨ ਤਾਂ ਚਲੋ ਕੋਸ਼ਿਸ਼ ਕਰੀਏ, ਜਿੰਨਾ ਕਿ ਸਾਡੇ ਕੋਲ ਸਿਲੰਡਰ ਸੀਗੇ ਅਸੀਂ ਆਪਣੇ ਅ, ਅ, ਮਤਲਬ ਕਰੀਏ, ਬਚਾਉਣ ਦੀ ਕੋਸ਼ਿਸ਼ ਤਾਂ ਪੂਰੀ ਕਰੀ ਅਸੀਂ ਆਪਣੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਹੁਣ ਡੈੱਡ ਬੋਡੀ ਨੂੰ ਕਿੱਥੇ ਭੇਜਤਾ ਜੀ?
ਇਹ ਖੰਨੇ ਸਿਵਲ ਹਸਪਤਾਲ ਪਹੁੰਚਾਤਾ ਜੀ। ਪੁਲਿਸ ਆ ਗਈ ਸੀ ਮੌਕੇ ਤੇ, ਚਲੋ ਉਹਨਾਂ ਨੇ ਵੀ ਆਪਣੀ ਕੋਸ਼ਿਸ਼ ਕਰੀ ਹੈ ਸਾਰਿਆਂ ਨੇ, ਬੰਦਿਆਂ ਨੇ ਰਲ ਕੇ, ਪਰ ਅੱਗ ਸੀਗੀ ਉਹ ਤੇਜ਼ ਬਹੁਤ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਵੀਰ ਸਿੰਘ ਜੀ।
ਕਿੱਥੇ ਕੰਮ ਕਰਦੇ ਸੀ?
ਇੱਥੇ ਪੈਟਰੋਲ ਪੰਪ ਤੇ।
ਕੀ ਹੋਇਆ ਇਹ ਪੈਟਰੋਲ ਪੰਪ ਤੇ ਜੀ?
ਇਹ ਰਾਤ ਹੀ ਸਾਢੇ ਕੁ ਗਿਆਰਾਂ ਵਜੇ ਆ ਕੇ ਡਰਾਈਵਰ ਨੇ ਗੱਡੀ ਖੜਾਈ ਸੀਗੀ ਇਹਨੇ, ਤੇ ਇਹ ਬਾਹਰ ਨਹੀਂ ਨਿਕਲਿਆ ਹੈਗਾ ਡਰਾਈਵਰ, ਇਹਦਾ ਵਿੱਚੇ ਸੌਂ ਗਿਆ ਜੀ।
ਅੱਛਾ ਜੀ।
ਤੇ ਉਹਦੇ ਬਾਅਦ ਜਦੋਂ ਸਵੇਰੇ ਸਾਢੇ ਕੁ ਤਿੰਨ ਵਜੇ ਇਹਦੇ ਚੋਂ ਥੋੜ੍ਹੀ ਜਿਹੀ ਅੱਗ ਜੀ ਸ- ਧੂੰਆਂ ਜਿਹਾ ਨਿਕਲਦਾ ਸੀਗਾ ਜੀ। ਉਹਦੇ ਬਾਅਦ ਜਦੋਂ ਇੱਕਦਮ ਹੀ ਅੱਗ ਕਾਫੀ ਆ ਗਈ ਜੀ। ਤੇ ਉਹ ਤੋਂ ਬਾਅਦ ਅਸੀਂ ਕਾਫੀ ਕੋਸ਼ਿਸ਼ ਕੀਤੀ ਆ, ਸ਼ੀਸ਼ੇ ਭੰਨੇ ਸੀਗੇ ਇਹਦੇ ਚੋਂ, ਕਿਉਂਕਿ ਟਾਕੀਆਂ ਅੰਦਰੋਂ ਲੌਕ ਸੀਗੀਆਂ, ਉਹਦੇ ਕਰਕੇ ਫਿਰ ਸ਼ੀਸ਼ੇ ਭੰਨੇ ਇੱਟਾਂ ਉੱਟਾਂ ਮਾਰ ਕੇ ਜੀ, ਤੇ ਵਿੱਚ ਬੰਦਾ ਉੱਥੇ ਹੀ ਵਿੱਚੇ ਗਿਰ ਗਿਆ ਜੀ ਉਹਦੇ।
ਤੇ ਕੀ ਹੋਇਆ ਉਹਦੇ ਬਾਅਦ? ਤੇ ਕੀ ਬਣਿਆ ਉਹਦਾ ਫਿਰ ਲਾਸ਼?
ਨਹੀਂ, ਨਿਕਲ ਨਹੀਂ ਹੋਇਆ ਹੈਗਾ ਜੀ ਉਹਦੇ ਤੋਂ ਵਿੱਚ। ਅੱਗ ਬਹੁਤ ਜ਼ਿਆਦਾ ਤੇਜ਼ ਸੀਗੀ, ਖੜ੍ਹ ਵੀ ਨਹੀਂ ਸੀ ਹੁੰਦਾ ਕੋਲ।
ਵਿੱਚੇ? ਅੱਛਾ।
ਅਸੀਂ ਸਿਲੰਡਰ ਸਲੰਡਰ ਵੀ ਕਾਫੀ ਲਾਏ ਤੇ ਪਾਣੀ ਪੂਣੀ ਜਿੰਨਾ ਕੁ ਸਾਤੋਂ ਹੋ ਸਕਿਆ ਉਹਨਾਂ ਕੀਤਾ ਸੀ। ਪਰ ਹਾਂਜੀ, ਕਾਫੀ ਜਲ ਗਏ ਸੀਗੇ, ਕੋਈ ਬਚਿਆ ਨਹੀਂ ਹੈਗਾ ਕੁਛ, ਨਾ ਪਹਿਚਾਣ ਹੋ ਰਹੀ ਹੈ ਕੌਣ ਆ ਕੌਣ ਨਹੀਂ।
ਕੀ ਜਲ ਕੇ ਰਾਖ ਕੀ ਹੋਏ? ਅੱਛਾ ਜੀ।
ਹਾਂਜੀ।